ਤਲ ਗੁਰ ਸੇਵਿਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਹਿ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਹਉ ਕਰ ਸੋਹ ਝਟੀਆਂ ਤੋਦ ਡਿਟੇ ਸੱਚੇ ਪਾਤ ਸਾਹੋ ਮਲ ਜਨਮ ਜਨਮ ਦੀ ਕਟਈਐ ਸੱਜਣ ਸੱਚੇ ਪਾਤ ਸਾਹੋ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿਟਿਆ ਸੋਹੀਐ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਾਨ ਪਾਓ ਭਗਤ ਕਾਸ਼ੁ ਜਨ ਤਾ ਕਉ ਆਚਰ ਜੋ ਕਾਹੋ ਜੋ ਜਾਲ ਜਲ ਮਹਿ ਪੈਸ ਨ ਨਿਕਸਾ ਤਿਓ ਟੋਰੇ ਮਿਲੇਓ ਜੁਲਾਹੋ ਜੋ ਜਾਨ ਪਾਓ ਭਗਤ ਕਾਸ਼ੁ ਜਨੈ ਤਾ ਕਉ ਆਚਰ ਜੁ ਕਾਹੋ जल जल है पैसे न निकुसा त्यों टोरे मिले जुलाहो हर के लोग ਮਤ ਤੋ ਮੱਤੇ ਕਾ ਪੂਰਾ ਜਾ ਤਨ ਕਾਸੀ ਤਜੇ ਕਬੀਰ ਰੰਮਈਆ ਕਹਾਨੇ ਹੋਰਾ ਰਹਾਉ ਕਹਤ ਕਬੀਰ ਸੁਨੋ ਰੇ ਲੋਈ ਪਰਮ ਨ ਭੁੱਲੋ ਕੋਈ ਕਿਆ ਕਾਸੀ ਕਿਆ ਉਖਰ ਮਗਹਰ ਰਾਮੁਰਦਾ ਜਾਓ ਹੋਈ ਕਹਤ ਕਬੀਰ ਸੁਨ ਹੋ ਰੇ ਲੋ ਪਰਮ ਨ ਭੁੱਲਹੁ ਕੋਈ ਕਿਆ ਕਾਸੀ ਕਿਆ ਉਖਰ ਮਗ ਹਰ ਰਾਮ ਰਿਦਾ ਜਾਓ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਾਨ ਭਾਉ ਭਗਤ ਕਾਸ਼ ਜਾਨਾ ਤਾ ਕਉ ਅਚਰ ਜੁ ਕਾ ਹੋ ਜਿਉ ਜਲ ਜਲ ਮਹਿ ਪੈਸ ਨ ਨਿਕਸਾ ਤੇ ਓ ਟੋਰੇ ਮਿਲਿਓ ਜੁਲਾਹੋ ਰਾਗ ਤਨਾਸਰੀ ਬਾਣੀ ਭਗਤ ਕਬੀਰ ਜੀ ਕੀ